ਵਾਹਿਗੁਰੂ ਸਾਹਿਬ ਜੀਓ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰ ਬਿਨ ਘੋਰ ਅੰਧਾਰ। ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ। ਗੁਰੂ ਬਿਨ ਮੁਕਤ ਨਾ ਪਾਵੈ। ਕਿਰਪਾ ਦੇ ਦਾਤੇ, ਰੱਬੀ ਗੁਣਾਂ ਦੇ ਨਾਲ ਭਰਪੂਰ, ਸੱਚੀਆਂ ਬਖਸ਼ਿਸ਼ਾਂ ਦੇ ਮਾਲਕ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਮੀਰੀ ਪੀਰੀ ਦੇ ਸ਼ਹਿਨਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਦਿਵਸ ਜਿੱਥੇ ਕਿਤੇ ਵੀ ਪੂਰੇ ਵਿਸ਼ਵ ਭਰ ਦੇ ਅੰਦਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਵਸਦੀ ਹੈ, ਬੜੇ ਸਤਕਾਰ, ਬੜੇ ਚਾਅ ਔਰ ਬੜੇ ਹੀ ਪਿਆਰ ਦੇ ਨਾਲ ਮਨਾ ਕੇ ਗੁਰੂ ਦਰ ਤੋਂ ਖੁਸ਼ੀਆਂ, ਗੁਰੂ ਦਰ ਤੋਂ ਰਹਿਮਤਾਂ, ਪਾਤਸ਼ਾਹ ਜੀ ਦੇ ਦਰ ਤੋਂ ਰੱਬੀ ਮਿਹਰਬਾਨੀਆਂ ਪ੍ਰਾਪਤ ਕਰਕੇ ਝੋਲੀ ਭਰ ਕੇ ਮਹਾਰਾਜ ਦੇ ਸ਼ੁਕਰਗੁਜ਼ਾਰ ਹੁੰਦੇ ਪਏ ਹਾਂ। ਆਓ ਜੀ, ਸੰਖੇਪ ਜਿਹੇ ਸਮੇਂ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਮੁਬਾਰਕ ਬਚਨ ਜਿਹੜੇ ਹਨ, ਜੋ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਸਾਡੇ ਵਾਸਤੇ ਕਰਕੇ ਗਏ, ਉੱਚਾ ਔਰ ਸੁੱਚਾ ਸਿਧਾਂਤ ਸਾਨੂੰ ਬਖਸ਼ ਕੇ ਗਏ, ਉਹਦੇ ਨਾਲ ਵਿਚਾਰਾਂ ਦੇ ਰੂਪ ਵਿੱਚ ਸਾਂਝ ਪਾਈਏ। ਦੋਨੋਂ ਹੱਥ ਜੋੜ ਕੇ ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸੱਚੇ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਪੰਚਮ ਗੁਰਦੇਵ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ, ਉਹਨਾਂ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੀ ਕੁੱਖ ਤੋਂ 21 ਹਾੜ ਸੰਮਤ 1652 ਨੂੰ ਵਡਾਲੀ, ਜਿਹਨੂੰ ਅੱਜ ਆਪਾਂ ਗੁਰੂ ਕੀ ਵਡਾਲੀ ਦੇ ਨਾਮ ਦੇ ਨਾਲ ਜਾਣਦੇ ਹਾਂ, ਜਦੋਂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ, ਉਦੋਂ ਇਸ ਸ਼ਹਿਰ ਦਾ, ਇਸ ਨਗਰ ਦਾ ਨਾਮ ਇਕੱਲਾ ਵਡਾਲੀ ਸੀ। ਪਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਆਗਮਨ ਤੋਂ ਬਾਅਦ ਗੁਰੂ ਕੀ ਵਡਾਲੀ ਦੇ ਨਾਲ ਇਹ ਵਿਸ਼ਵ ਭਰ ਦੇ ਅੰਦਰ ਪ੍ਰਸਿੱਧ ਹੋਇਆ ਸ਼ਹਿਰ। ਸਤਿਗੁਰੂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਜਿਹੜਾ ਜੀਵਨ ਹੈ, ਆਰੰਭਤਾ ਤੋਂ ਲੈ ਕੇ ਅੰਤ ਤੱਕ ਦਾ ਜਿੰਨਾ ਜੀਵਨ, ਮਹਾਰਾਜ ਪਾਤਸ਼ਾਹ ਨੇ ਕਦੇ ਆਪਣੇ ਚਿਹਰੇ ਤੇ ਉਦਾਸੀ ਨਹੀਂ ਸੀ ਆਉਣ ਦਿੱਤੀ। ਹਮੇਸ਼ਾ ਹੀ ਆਪਣੇ ਚਿਹਰੇ ਉੱਤੇ ਮੁਸਕਰਾਹਟ, ਆਪਣੇ ਚਿਹਰੇ ਉੱਤੇ ਉਸ ਗੁਰੂ ਦੀ ਬਖਸ਼ਿਸ਼, ਉਸ ਅਕਾਲ ਪੁਰਖ ਦੀ ਰਜ਼ਾ ਨੂੰ ਹੱਸ ਕੇ ਸਵੀਕਾਰ ਕਰਨਾ। ਭਾਵੇਂ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਸ਼ਹਾਦਤ ਹੋ ਜਾਂਦੀ ਹੈ, ਸ਼ਹਾਦਤ ਤੋਂ ਬਾਅਦ ਸਾਰੀ ਦੀ ਸਾਰੀ ਜਿਹੜੀ ਜ਼ਿੰਮੇਵਾਰੀ ਸਿੱਖ ਕੌਮ ਦੀ ਹੈ, ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਉੱਪਰ ਆ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਬਚਪਨ ਤੋਂ ਲੈ ਕੇ ਜਵਾਨੀ ਦੀ ਦਹਿਲੀਜ਼ ਤੱਕ ਅਨੇਕਾਂ ਉਹ ਹਾਲਾਤ ਵੇਖੇ ਵੀ ਜਿਨ੍ਹਾਂ ਦੇ ਵਿੱਚ ਗੁਰੂ ਪਿਤਾ ਜੀ ਦੀ ਸ਼ਹਾਦਤ ਹੈ, ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਸ਼ਹਾਦਤ, ਜਿਹਦੇ ਵਿੱਚ ਆਪ ਸਿੱਖੀ ਦੀ ਵਾਗਡੋਰ ਜਦੋਂ ਹੱਥ ਵਿੱਚ ਆਉਂਦੀ ਹੈ ਤੇ ਆਪ ਜੀ ਨੇ ਸਿੱਖੀ ਨੂੰ ਉਸਾਰੂ ਔਰ ਸੁਚੱਜੇ ਢੰਗ ਦੇ ਨਾਲ ਲੋਕਾਂ ਦੇ ਵਿੱਚ ਪ੍ਰਚਾਰਿਆ, ਪਸਾਰਾ ਕੀਤਾ। ਕਿਉਂਕਿ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਕੋਲੇ ਦੋ ਰਸਤੇ ਸਨ ਆਮ ਤੌਰ ਤੇ ਜੇ ਵੇਖੇ ਜਾਣ, ਜਾਂ ਤੇ ਆਮ ਲੋਕਾਂ ਦੇ ਵਾਂਗੂ ਚੁੱਪ ਕਰਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਬੈਠ ਜਾਂਦੇ, ਤੇ ਜਾਂ ਫਿਰ ਜਿਹੜਾ ਜਹਾਂਗੀਰ ਦੇ ਵੱਲੋਂ ਘਟੀਆ ਕੰਮ ਕੀਤਾ ਗਿਆ, ਉਸ ਘਟੀਆ ਕੀਤੀ ਗਈ ਕਰਤੂਤ ਦੇ ਵਿੱਚ ਜਿਹੜੇ ਜਿਹੜੇ ਦੋਸ਼ੀ ਸਨ ਉਹਨਾਂ ਨੂੰ ਬਣਦੀਆਂ ਉਹਨਾਂ ਦੀਆਂ ਸਜ਼ਾਵਾਂ ਦੇ ਕੇ ਨਰਕਾਂ ਦੀ ਜਿਹੜੀ ਟਿਕਟ ਹੈ ਉਹ ਮਹਾਰਾਜ ਹੱਥ ਵਿੱਚ ਫੜਾਉਂਦੇ। ਸਤਿਗੁਰੂ ਪਾਤਸ਼ਾਹ ਨੂੰ ਗੁਰਿਆਈ ਹਾਸਲ ਹੋਈ ਹੈ। ਮੁਰਤਜ਼ਾ ਖਾਨ ਜਿਹੜਾ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕਰਕੇ ਲਾਹੌਰ ਲੈ ਕੇ ਜਾਂਦਾ ਹੈ। ਬਾਬਾ ਜੇਠਾ ਜੀ, ਇੱਕ ਤੇ ਬਾਬਾ ਜੇਠਾ ਜੀ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਹੋਏ ਨੇ, ਤੇ ਇੱਕ ਬਾਬਾ ਜੇਠਾ ਜੀ ਜਿਹੜੇ ਹਨ ਇਹ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਿੱਖ ਹਨ, ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸ਼ਸਤਰ ਵਿੱਦਿਆ ਦੇ ਗੁਰੂ ਹਨ। ਜਿਨੀ ਸ਼ਸਤਰ ਵਿੱਦਿਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੁਣਾਂ ਨੇ ਸਿੱਖੀ, ਉਹ ਬਾਬਾ ਜੇਠਾ ਜੀ ਦੇ ਪਾਸੋਂ ਸਿੱਖੀ। ਭਾਈ ਗੰਗਾ ਸਹਿਗਲ ਰਾਜਨੀਤੀ ਦੇ ਜਿੰਨੇ ਦਾਅ ਪੇਚ ਹਨ, ਜਿੰਨੀਆਂ ਕੂਟਨੀਤੀਆਂ ਹਨ ਰਾਜਨੀਤੀ ਦੀ, ਗੰਗਾ ਸਹਿਗਲ ਜਿਹੜਾ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਸਮਝਾ ਅਤੇ ਸਿਖਾ ਰਹੇ ਹਨ।
ਸਤਿਗੁਰੂ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਭਾਈ ਪਿਰਾਗਾ ਜੀ, ਭਾਈ ਮਨੀ ਸਿੰਘ ਹੋਣਾਂ ਦੇ ਦਾਦਾ ਜੀ ਹਨ। ਭਾਈ ਪਿਰਾਗਾ ਜੀ ਜਿਹੜੇ ਘੋੜਸਵਾਰੀ ਦੇ ਬੜੇ ਮਾਹਰ ਹਨ। ਸਤਿਗੁਰੂ ਪਾਤਸ਼ਾਹ ਜੀ ਨੇ ਘੋੜਸਵਾਰੀ ਦੇ ਸਾਰੇ ਜਿੰਨੇ ਗੁਣ ਹਨ ਭਾਈ ਪਿਰਾਗਾ ਜੀ ਪਾਸੋਂ ਸਿੱਖੇ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਬਾਬਾ ਬੁੱਢਾ ਜੀ ਹੁਣਾਂ ਦੀ ਜ਼ਿੰਮੇਵਾਰੀ ਆਪਣੇ ਸਮੇਂ ਵਿੱਚ ਲਾ ਕੇ ਜਾਂਦੇ ਹਨ ਕਿ ਇਸ ਭੁਝੰਗੀ ਨੂੰ ਆਪ ਜੀ ਨੇ ਗੁਰਬਾਣੀ ਦੀ ਸੰਥਿਆ, ਗੁਰਮਤਿ ਵਿਚਾਰਾਂ ਤੋਂ ਜਾਣੂ ਕਰਵਾਓ, ਹੋਰ ਜਿੰਨੀਆਂ ਭਾਸ਼ਾਵਾਂ ਹਨ ਉਹਨਾਂ ਸਾਰੀਆਂ ਭਾਸ਼ਾਵਾਂ ਤੋਂ ਜਾਣੂ ਕਰਵਾਓ, ਕਿਉਂਕਿ ਬਾਬਾ ਬੁੱਢਾ ਜੀ ਦਾ ਬੜਾ ਰੁਤਬਾ ਹੈ ਸਿੱਖ ਧਰਮ ਦੇ ਅੰਦਰ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਪੰਚਮ ਗੁਰਦੇਵ, ਛੇਵੇਂ ਗੁਰਦੇਵ ਤੱਕ ਉਹਨਾਂ ਨੇ ਸੇਵਾ ਕੀਤੀ ਹੈ, ਸਤਿਗੁਰਾਂ ਦੇ ਦਰ ਦੀ, ਸਤਿਗੁਰਾਂ ਦੇ ਚਰਨਾਂ ਦਾ ਨਿੱਘ ਮਾਣਿਆ ਹੈ। ਤਾਂ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਜੀ ਦੀ ਇਹ ਜ਼ਿੰਮੇਵਾਰੀ ਲਾਈ ਕਿ ਤੁਸੀਂ ਇਸ ਭੁਝੰਗੀ ਨੂੰ ਗੁਰਮਤਿ ਦਾ ਜਿਹੜਾ ਗੂੜ੍ਹ ਗਿਆਨ ਹੈ ਆਪ ਜੀ ਨੇ ਬਖਸ਼ਣਾ ਹੈ। ਖੈਰ, ਭਾਈ ਪਿਰਾਗਾ, ਭਾਈ ਗੰਗਾ ਸਹਿਗਲ, ਭਾਈ ਜੇਠਾ ਜੀ ਹੁਣੀ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਅਖੀਰ ਤੱਕ ਨਿਭਦੇ ਹਨ। ਸਤਿਗੁਰੂ ਪਾਤਸ਼ਾਹ ਜੀ ਨੂੰ ਰਾਜਨੀਤੀ ਦੇ ਉਹ ਜਿਹੜੇ ਦਾਅ ਪੇਚ ਢੰਗ ਜਿਹੜੇ ਹਨ, ਕਿੱਦਾਂ ਸਿਆਸੀ ਲੋਕਾਂ ਦੀ ਗੱਲ ਨੂੰ ਆਪਾਂ ਸਮਝਣਾ ਹੈ, ਸਿਆਸੀ ਲੋਕਾਂ ਦੇ ਵੱਲੋਂ ਚੱਲੀਆਂ ਜਾ ਰਹੀਆਂ ਚਾਲਾਂ ਜਿਹੜੀਆਂ ਹਨ ਉਹਨਾਂ ਨੂੰ ਧਿਆਨ ਵਿੱਚ ਕਿੱਦਾਂ ਦੇਣਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਇੱਥੇ ਬੇਨਤੀ ਕਰਾਂ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਹੁਣਾਂ ਨੇ ਜਿੰਨੇ ਵੀ ਕਾਰਜ ਕੀਤੇ ਨਾ, ਉਹ ਲੋਕਾਂ ਦੇ ਭਲੇ ਵਾਲੇ ਕੀਤੇ। ਬੇਸ਼ੱਕ ਲਾਹੌਰ ਦੇ ਵਿੱਚ ਕਾਲ ਪੈਂਦਾ ਹੈ ਤੇ ਤਾਂ ਵੀ ਗੁਰੂ ਪਾਤਸ਼ਾਹ ਅੰਮ੍ਰਿਤਸਰ ਦੀ ਧਰਤੀ ਤੋਂ ਅਨੇਕਾਂ ਪ੍ਰਕਾਰ ਦੀਆਂ ਸੁਵਿਧਾਵਾਂ, ਲੰਗਰ, ਭੋਜਨ ਪ੍ਰਸ਼ਾਦਾ, ਰਾਸ਼ਨ ਆਦਿਕ ਲੈ ਕੇ ਜਾਂਦੇ ਹਨ। ਮਹਿੰਗੇ ਮਹਿੰਗੇ ਵੈਦ, ਮਹਿੰਗੇ ਮਹਿੰਗੇ ਹਕੀਮ ਜਿਹੜੇ ਹਨ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਨਾਲ ਜਾਂਦੇ ਹਨ ਲਾਹੌਰ ਦੀ ਧਰਤੀ। ਸਤਿਗੁਰੂ ਪਾਤਸ਼ਾਹ ਨੇ ਜਦੋਂ ਸਿੱਖਾਂ ਨੇ ਦੱਸਿਆ ਨਾ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਕਿ ਪਾਤਸ਼ਾਹ ਜੀ ਭੁਝੰਗੀ ਦੀ ਦਾਤ ਮਹਾਰਾਜ ਨੇ ਬਖਸ਼ੀ ਹੈ, ਤੇ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਹੋਣਾਂ ਨੇ ਰੱਬ ਦਾ ਸ਼ੁਕਰਾਨਾ, ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਸਤੇ ਇੱਕ ਨਿਵੇਕਲਾ ਸੁਚੱਜਾ ਢੰਗ ਵਰਤਿਆ। ਤੇ ਢੰਗ ਉਹ ਵਰਤਿਆ ਵੀ ਜਿਹਦੇ ਨਾਲ ਆਮ ਲੋਕਾਂ ਦਾ, ਲੋੜਵੰਦ ਲੋਕਾਂ ਦਾ, ਗਰੀਬ ਲੋਕਾਂ ਦਾ ਭਲਾ ਹੋ ਜਾਵੇ। ਇੱਧਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਪ੍ਰਕਾਸ਼, ਉਹਦੀ ਖਬਰ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਪਹੁੰਚਦੀ ਹੈ। ਉਧਰ ਸਾਹਿਬ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਛੇ ਹਰਟਾ ਖੂਹ ਲਵਾ ਰਹੇ ਹਨ। ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਨੇ ਜੇ ਪੁੱਤਰ ਦੇ ਆਗਮਨ ਦੀ ਖੁਸ਼ੀ ਵੀ ਮਨਾਈ ਨਾ, ਤੇ ਉਹ ਵੀ ਦੁਨੀਆ ਦੇ ਭਲੇ ਵਾਸਤੇ। ਖੁਸ਼ੀ ਵੀ ਮਹਾਰਾਜ ਨੇ ਇਦਾਂ ਮਨਾਈ ਵੀ ਇਹਦੇ ਵਿੱਚ ਆਮ ਲੋਕਾਂ ਦਾ ਭਲਾ ਹੁੰਦਾ ਰਹੇ। ਸਤਿਗੁਰੂ ਪਾਤਸ਼ਾਹ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਆਗਮਨ ਤੋਂ ਬਾਅਦ ਨਾਲ ਦੀ ਨਾਲ ਪ੍ਰਕਾਸ਼ ਦਿਵਸ ਦੀਆਂ ਖੁਸ਼ੀਆਂ ਦੇ ਵਿੱਚ ਛੇ ਹਰਟਾ ਖੂਹ ਲਵਾਇਆ ਤਾਂ ਕਿ ਜਿਹੜੀ ਜਲ ਦੀ, ਪਾਣੀ ਦੀ ਜਿਹੜੀ ਕਿੱਲਤ ਆ ਉਹ ਦੂਰ ਹੋ ਜਾਵੇ। ਤਾਂਹੀਓ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੋਣਾਂ ਨੂੰ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਹੋਣਾ ਨੇ ਵੱਡ ਯੋਧਾ ਬਹੁ ਪਰ ਉਪਕਾਰੀ, ਵੀ ਯੋਧਾ ਬੜਾ ਵੱਡਾ ਹੈ ਤੇ ਨਾਲ ਦੀ ਨਾਲ ਇਹ ਵੀ ਕਿਹਾ ਵੀ ਪਰਉਪਕਾਰ ਵੀ ਕਰਦੇ ਹਨ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਿਤਾ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਪਰਉਪਕਾਰ ਕੀਤੇ ਤੇ ਚੇਤੇ ਇਹ ਵੀ ਰੱਖਿਓ ਤੇ ਪਰਉਪਕਾਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੀ ਰਹੇ ਹਨ। ਸਤਿਗੁਰੂ ਪਾਤਸ਼ਾਹ ਨੇ ਹਰ ਕਾਰਜ ਜਿਹੜਾ ਸੀ ਦੁਨੀਆ ਦੇ ਭਲੇ ਵਾਲਾ ਕੀਤਾ। ਪਹਿਲੀ ਜੰਗ ਜਿਹੜੀ ਹੈ ਅੰਮ੍ਰਿਤਸਰ ਸ਼ਹਿਰ ਵਿਖੇ ਹੁੰਦੀ, ਲੋਹਗੜ੍ਹ ਦੀ। ਇੱਕ ਬਾਜ ਜਿਹੜਾ ਹੈ, ਬਾਜ ਦੇ ਕਾਰਨ ਇਹ ਪਹਿਲੀ ਜੰਗ ਹੁੰਦੀ। ਮਹਾਰਾਜ ਪਾਤਸ਼ਾਹ ਨੇ ਫੌਜਾਂ ਤਿਆਰ ਕੀਤੀਆਂ ਤੇ ਸਤਿਗੁਰੂ ਪਾਤਸ਼ਾਹ ਨੇ ਫੌਜਾਂ ਉਹਨਾਂ ਲੋਕਾਂ ਨੂੰ ਨਾਲ ਲੈ ਕੇ ਤਿਆਰ ਕੀਤੀਆਂ ਜਿਨ੍ਹਾਂ ਨੂੰ ਹਜ਼ਾਰਾਂ ਸਾਲਾਂ ਤੋਂ ਦੱਬਿਆ ਜਾ ਰਿਹਾ ਸੀ, ਜਿਨ੍ਹਾਂ ਨੂੰ ਕੁਚਲਿਆ ਜਾ ਰਿਹਾ ਸੀ, ਜਿਨ੍ਹਾਂ ਨੇ ਕਦੇ ਹਥਿਆਰ ਤਾਂ ਚੱਕਣਾ ਬੜੇ ਦੂਰ ਦੀ ਗੱਲ, ਕਦੇ ਆਪਣੇ ਹੱਕ ਦੀ ਮੰਗ ਵੀ ਨਹੀਂ ਸੀ ਰੱਖੀ। ਤੇ ਇਹਨਾਂ ਲੋਕਾਂ ਨੂੰ ਕਿੱਥੋਂ ਚੰਗੇ ਲੱਗਣਾ ਸੀ ਮੁਗਲਾਂ ਨੂੰ? ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਨੇ ਉਹਨਾਂ ਲੋਕਾਂ ਦੇ ਹੱਥਾਂ ਵਿੱਚ, ਕਿਰਤੀ ਕਾਮਿਆਂ ਦੇ ਹੱਥਾਂ ਵਿੱਚ ਹਥਿਆਰ ਫੜਾ ਦਿੱਤੇ। ਤੇ ਪਹਿਲੀ ਜੰਗ ਜਿਹੜੀ ਹੈ ਲੋਹਗੜ੍ਹ ਦੀ, ਜਿਹੜਾ ਕਿ ਇੱਕ ਬਾਜ ਗੁਰੂ ਕੇ ਸਿੱਖਾਂ ਨੇ ਫੜਿਆ ਤੇ ਮੁਖਲਸ ਖਾਂ ਕਹਿੰਦਾ ਵੀ ਇਹ ਬਾਜ ਸਾਡਾ ਵਾ, ਸਾਨੂੰ ਚਾਹੀਦਾ। ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਵੀ ਇਹ ਤੇ ਗੁਰੂ ਕੇ ਸਿੱਖਾਂ ਦੀ ਅਮਾਨਤ ਆ, ਉਹਨਾਂ ਨੇ ਹੀ ਆਪਣੇ ਕੋਲੇ ਰੱਖਣੀ। ਲੜਾਈ ਮੈਦਾਨੇ ਜੰਗ ਵਾਸਤੇ ਤਿਆਰ ਕੀਤਾ ਮਹਾਰਾਜ ਨੇ। ਸਤਿਗੁਰੂ ਪਾਤਸ਼ਾਹ ਨੇ ਰਾਜਨੀਤੀ ਦੇ ਦਾਅ ਪੇਚ ਤੇ ਜਾਣਦੇ ਸਨ ਤੇ ਅੱਗੇ ਵੱਧ ਕੇ ਇਹ ਲੋਹਗੜ੍ਹ ਦੀ ਜੰਗ ਵਿੱਚ ਪਾਤਸ਼ਾਹ ਨੇ ਹਿੱਸਾ ਪਾਇਆ ਤੇ ਜੰਗ ਫਤਿਹ ਵੀ ਹੋਈ। ਪੈਂਦੇ ਖਾਂ ਵਰਗੇ ਜਿਹੜੇ ਆਪਣੇ ਆਪ ਨੂੰ ਵੱਡੇ ਸੂਰਮੇ ਅਖਵਾਉਂਦੇ ਸਨ, ਉਹਨਾਂ ਨੇ ਵੀ ਇਸ ਜੰਗ ਵਿੱਚ ਹਿੱਸਾ ਲਿਆ। ਬੇਸ਼ੱਕ ਕਰਤਾਰਪੁਰ ਦੀ ਜੰਗ ਵਿੱਚ ਮਹਾਰਾਜ ਨਾਲ ਉਹ ਗੱਦਾਰੀ ਕਰਦਾ ਹੈ, ਦਗਾ ਕਰਕੇ ਜਾਂਦਾ ਹੈ, ਪਰ ਸਤਿਗੁਰੂ ਪਾਤਸ਼ਾਹ ਨਾਲ ਪੈਂਦੇ ਖਾਂ ਨੇ ਇਸ ਜੰਗ ਵਿੱਚ ਹਿੱਸਾ ਲਿਆ। ਔਰ ਇਸ ਜੰਗ ਦੇ ਵਿੱਚ ਜਿਹੜੇ ਆਮ ਕਿਰਤੀ ਲੋਕ ਸਨ, ਜਿਹੜੇ ਗਰੀਬ ਗੁਰਬੇ ਸਨ, ਜਿਨ੍ਹਾਂ ਨੇ ਕਦੇ ਆਪਣੇ ਹੱਕਾਂ ਦੀ ਗੱਲ ਨਹੀਂ ਸੀ ਕੀਤੀ, ਜਦੋਂ ਉਹਨਾਂ ਦੇ ਹੱਥਾਂ ਵਿੱਚ ਹਥਿਆਰ ਫੜਾਏ ਤੇ ਮਹਾਰਾਜ ਪਾਤਸ਼ਾਹ ਦੀ ਅਗਵਾਈ ਦੇ ਨਾਲ ਲੋਹਗੜ੍ਹ ਦਾ ਕਿਲ੍ਹਾ ਜਿਹੜਾ ਸੀ ਨਾ, ਉਹਨੂੰ ਫਤਿਹ ਕੀਤਾ। ਜਿਹੜੀ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਕਹਿ ਕੇ ਗਏ ਨਾ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਦੇ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਵੀ ਉਹ ਰਾਜ ਹੋਣਾ ਚਾਹੀਦਾ ਵਾ ਜਿਹਦੇ ਵਿੱਚ ਸਭਨਾਂ ਦਾ ਭਲਾ ਹੋਵੇ। ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਮਹਾਰਾਜ ਕਹਿੰਦੇ ਸਿੱਖ ਆਪਣੇ ਉਸ ਰਾਜ ਦੀ ਗੱਲ ਕਰਨਗੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਰਾਹੀਂ ਸਿੱਖਾਂ ਨੇ ਉਸ ਰਾਜ ਦੀ ਗੱਲ ਜਿਹੜੀ ਸੀ ਆਰੰਭ ਕਰ ਦਿੱਤੀ ਸੀ। ਜਦੋਂ ਸ਼ਸਤਰਧਾਰੀ ਹੋ ਗਏ ਨਾ ਸਿੱਖ, ਸ਼ਸਤਰਧਾਰੀ ਹੋ ਗਏ, ਫੌਜਾਂ ਬਣਾ ਲਈਆਂ ਤੇ ਸਤਿਗੁਰੂ ਪਾਤਸ਼ਾਹ ਨੇ ਇਹਨਾਂ ਫੌਜਾਂ ਦੇ ਨਾਲ ਚਾਰ ਜੰਗਾਂ ਫਤਿਹ ਕੀਤੀਆਂ ਗੁਰੂ ਸਾਹਿਬ ਹੋਣਾਂ ਨੇ। ਤੇ ਗੁਰੂ ਸਾਹਿਬ ਦੇ ਉਸ ਬਚਨ ਨੂੰ ਦ੍ਰਿੜਤਾ ਦੇ ਨਾਲ ਨਿਭਾਇਆ। ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਮ ਦੇ। ਉਹ ਸੱਚਾ ਰਾਜ ਚਾਹੀਦਾ ਵਾ ਜਿਹਦੇ ਵਿੱਚ ਕਿਸੇ ਨਾਲ ਧੱਕਾ ਨਾ ਹੁੰਦਾ ਹੋਵੇ, ਜਿਹਦੇ ਸਾਰਿਆਂ ਦਾ ਭਲਾ ਹੁੰਦਾ ਹੋਵੇ, ਜਿਹਦੇ ਵਿੱਚ ਗਰੀਬਾਂ ਦੀ ਆਵਾਜ਼ ਨੂੰ ਪਹਿਲ ਦੇ ਆਧਾਰ ਤੇ ਸੁਣਿਆ ਜਾਵੇ।
ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਫਿਰ ਉਸ ਰਾਜ ਦੀ ਸਥਾਪਨਾ ਕੀਤੀ। ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਕੇ ਪਹਿਲਾਂ ਮਹਾਰਾਜ ਨੂੰ ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨਾਈਆਂ ਗਈਆਂ। ਸਤਿਗੁਰੂ ਪਾਤਸ਼ਾਹ ਦੇ ਮੁਬਾਰਕ ਚਰਨਾਂ ਦਾ ਓਟ ਆਸਰਾ ਤੱਕੀਏ, ਗੁਰੂ ਸਾਹਿਬ ਦੇ ਕੋਲੋਂ ਅਸੀਸਾਂ ਲਈਏ, ਮਹਾਰਾਜ ਦੇ ਅੱਗੇ ਬੇਨਤੀਆਂ ਕਰੀਏ, ਪਾਤਸ਼ਾਹ ਜੀ ਜੋ ਕੁਝ ਤੁਸੀਂ ਕਰਕੇ ਗਏ ਹੋ ਨਾ ਜ਼ਿੰਦਗੀ 'ਚ, ਭਾਵੇਂ ਅਸੀਂ ਨਹੀਂ ਕਰ ਸਕਦੇ, ਪਰ ਤੁਹਾਡੇ ਬਚਨਾਂ ਦੇ ਧਾਰਨੀ ਹੋ ਜਾਈਏ, ਇੰਨੀ ਕੁ ਮਿਹਰਬਾਨੀ ਕਰਿਓ। ਭੁੱਲ ਚੁੱਕ ਦੀ ਬਖਸ਼ੋ ਜੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।